ਜਹਾਂਗੀਰ ਦੇ ਪੂਰੇ ਜ਼ੋਰ ਲੱਗੇ ਪਏ ਨੇ, ਸਖੀ ਸਰਵਰੀਆਂ ਦਾ ਪੂਰਾ ਜ਼ੋਰ ਸੀ ਇਸ ਹਿੰਦੁਸਤਾਨ ਦੀ ਧਰਤੀ ਉੱਤੇ, ਕਿਉਂਕਿ ਜਦੋਂ ਤਰਨ ਤਾਰਨ ਸ਼ਹਿਰ ਪੰਦਰਾਂ ਸੌ ਤੇ ਨੱਬੇ ਦੇ ਵਿੱਚ ਤਿਆਰ ਹੋਇਆ ਨਾ, ਨੀਂਹ ਪੱਥਰ ਰੱਖਿਆ, ਇਹ ਸੱਚ ਜਾਣਿਓ, ਜਦੋਂ ਇਹ ਨੀਂਹ ਪੱਥਰ ਤਰਨ ਤਾਰਨ ਸ਼ਹਿਰ ਦਾ ਰੱਖਿਆ ਨਾ, ਮਾਨੋ ਕਿ ਸਖੀ ਸਰਵਰੀਆਂ ਦੀਆਂ ਜੜ੍ਹਾਂ ਇੱਕ ਵਾਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹਿਲਾ ਦਿੱਤੀਆਂ ਸਨ। ਪੰਦਰਾਂ ਸੌ ਨੱਬੇ, ਇਕਾਨਵੇਂ, ਬਾਨਵੇਂ ਤੋਂ ਜਦੋਂ ਇਹ ਕਾਰਜ ਆਰੰਭ ਹੋ ਗਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਭੱਠਾ ਤਿਆਰ ਕਰਵਾਇਆ ਜਿਹਦੇ ਵਿੱਚ ਇੱਟਾਂ ਤਿਆਰ ਹੋ ਰਹੀਆਂ ਸਨ। ਉਹ ਇੱਟਾਂ ਜਿਹੜੀਆਂ ਪੱਕਣੀਆਂ ਸਨ, ਉਹ ਸਾਰੀਆਂ ਇੱਟਾਂ ਦਰਬਾਰ ਸਾਹਿਬ ਦੇ ਤਰਨ ਤਾਰਨ ਦੇ ਵਿੱਚ ਲੱਗਣੀਆਂ ਸਨ, ਸਰੋਵਰ ਵਿੱਚ। ਹੋਇਆ ਕੀ ਉੱਥੇ ਨਾ ਜੀ, ਨੂਰਦੀਨ ਦਾ ਪੁੱਤਰ ਅਮੀਰਦੀਨ, ਉਹਨੇ ਆਪਣੇ ਪੂਰੀ ਫੌਜ ਲਈ ਭੱਠੇ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ। ਉੱਥੋਂ ਦੇ ਜਿਹੜੇ ਹੈਗੇ ਸੀ ਕੁਝ ਕੁ ਕੰਮ ਕਰਨ ਵਾਲੇ, ਸਾਰਿਆਂ ਨੂੰ ਉਹਨੇ ਖਤਮ ਕਰਕੇ ਤੇ ਜਿੰਨੀਆਂ ਪੱਕੀਆਂ ਹੋਈਆਂ ਇੱਟਾਂ ਸੀ ਨਾ, ਸਾਰੀਆਂ ਉਹਨੇ ਚੁੱਕੀਆਂ ਤੇ ਚੁੱਕ ਕੇ ਉਹ ਅਮੀਰ ਦੀਨ ਆਪਣੇ ਪਿਤਾ ਨੂਰਦੀਨ ਦੀ ਹਵੇਲੀ ਬਣਾ ਰਿਹਾ ਸੀ, ਉਹਦੀ ਹਵੇਲੀ ਵਿੱਚ ਜਾ ਕੇ ਲਾ ਦਿੱਤੀਆਂ। ਸਿੱਖਾਂ ਨੇ ਆ ਕੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਪਾਤਸ਼ਾਹ, ਇੱਟਾਂ ਅਸੀਂ ਤਿਆਰ ਕੀਤੀਆਂ ਕਿ ਸਰੋਵਰ ਵਿੱਚ ਲੱਗਣ, ਇੱਟਾਂ ਅਸੀਂ ਤਿਆਰ ਕੀਤੀਆਂ ਪਰਕਰਮਾ ਵਿੱਚ ਲੱਗਣ, ਪਰ ਇਹ ਅਮੀਰ ਦੀਨ ਇੱਥੋਂ ਇੱਟਾਂ ਚੁੱਕ ਕੇ ਲੈ ਗਿਆ ਤੇ ਇਹਨੇ ਜਾ ਕੇ ਆਪਣੇ ਪਿਤਾ ਦੀ ਹਵੇਲੀ ਦੇ ਵਿੱਚ ਲਾ ਦਿੱਤੀਆਂ। ਹੁਣ ਕੀ ਕੀਤਾ ਜਾਵੇ, ਅਗਲਾ ਕੋਈ ਹੁਕਮ ਲਾਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਘਬਰਾਓ ਨਾ ਸਿੱਖੋ, ਇਹ ਇੱਟਾਂ ਇਸ ਤਰਨ ਤਾਰਨ ਦੀ ਧਰਤੀ ਤੇ ਦਰਬਾਰ ਸਾਹਿਬ ਤੇ ਸਰੋਵਰ ਵਿੱਚ ਹੀ ਲੱਗਣਗੀਆਂ। ਬਸ ਆਹ ਬਚਨ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤੇ ਨਾ ਜੀ, ਸਿੱਖਾਂ ਨੂੰ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਤੇ ਪੂਰਾ ਭਰੋਸਾ ਸੀ ਕਿ ਇਹ ਬਚਨ ਇੱਕ ਦਿਨ ਜ਼ਰੂਰ ਸੱਚ ਹੋ ਜਾਣਗੇ। ਉਹ ਸੱਚ ਹੋਏ। ਫਿਰ ਇਤਿਹਾਸਕਾਰਾਂ ਨੇ ਇੱਕ ਗੱਲ ਫਿਰ ਇਹਦੇ ਨਾਲ ਕੋਟ ਕੀਤੀ ਕਿ ਕਰੀਬ ਸਤਾਰਾਂ ਸੌ ਚੁਹੱਤਰ ਤੇ ਪਝੱਤਰ ਦੇ ਵਿੱਚ ਸਰਦਾਰ ਬੁੱਧ ਸਿੰਘ ਫੈਜ਼ਲਪੁਰੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਇਹਨਾਂ ਦੀ ਪੂਰੀ ਸਿੱਖ ਜਥੇਬੰਦੀ ਨੇ ਇੱਕ ਪੂਰੀ ਸਿੱਖ ਫੌਜ ਲੈ ਕੇ ਜਾ ਕੇ ਤੇ ਨੂਰਦੀਨ ਦੀ ਹਵੇਲੀ ਢਾਹ ਸੁੱਟੀ। ਸਾਰੀਆਂ ਇੱਟਾਂ ਉੱਥੋਂ ਚੁੱਕੀਆਂ ਤੇ ਚੁੱਕ ਕੇ ਲਿਆ ਕੇ ਤੇ ਤਰਨ ਤਾਰਨ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਲਾ ਦਿੱਤੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇੱਥੇ ਇੱਟਾਂ ਲੱਗਣਗੀਆਂ, ਤੇ ਉਹ ਗੁਰੂ ਅਰਜਨ ਸਾਹਿਬ ਜੀ ਦੇ ਬੋਲ ਉਸ ਵੇਲੇ ਸੱਚ ਹੋ ਨਿਬੜੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਹ ਸਰੋਵਰ ਉਹਨਾਂ ਸਿੱਖਾਂ ਨੇ ਫਿਰ ਤਿਆਰ ਕਰਵਾਇਆ। ਫਿਰ ਇਦਾਂ ਇਹ ਕੰਮ ਲਗਾਤਾਰ ਚੱਲਦੇ ਰਹੇ। ਹੁਣ ਵੇਖੋ ਜੀ, ਇਹ ਸਾਰੇ ਕਾਰਨ ਬਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਤਿਆਰ ਹੋ ਰਿਹਾ ਹੈ।